ਲੋਕਾਂ ਵੱਲੋਂ ਇੱਥੇ ਕਿਹਾ ਜਾ ਰਿਹਾ ਵੀ ਵਿਕਾਸ ਪੁਰਸ਼ ਦੇ ਕੰਮਾਂ ਨੂੰ ਦੇਖ ਕੇ, ਕਿਉਂਕਿ ਕੌਂਸਲਰ ਦੇ ਕਾਫੀ ਟਾਈਮ ਦੇਖ ਲਿਆ ਵੀ ਕੰਮ ਅਜੇ ਤੱਕ ਨਹੀਂ ਪਈ, ਜਿਹੜੀ ਵਿਕਾਸ ਪੁਰਸ਼ ਦੇ ਕੰਮਾਂ ਨੂੰ ਦੇਖ ਕੇ ਜਿਹੜਾ ਵੋਟ ਪਾਈ ਜਾਏਗੀ, ਕੀ ਕਹਿਣਾ ਜੀ ਇਹਦੇ ਬਾਰੇ ਅਸੀਂ?
ਅੱਜ ਤਕਰੀਬਨ ਸਾਰੇ ਵਾਰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਤਕਰੀਬਨ ਹੁਣ ਮੈਂ 93 ਨੰਬਰ ਵਾਰਡ 'ਚ ਹਾਂ ਔਰ ਡੋਰ ਟੂ ਡੋਰ ਕਰ ਰਿਹਾ ਔਰ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਔਰ ਸਾਡੇ ਕੈਂਡੀਡੇਟ ਜਿਨ੍ਹਾਂ ਨੇ 2 ਸਾਲ ਤੋਂ ਲਗਾਤਾਰ ਇਸ ਵਾਰਡ ਦੇ ਵਿੱਚ ਮਿਹਨਤ ਕੀਤੀ ਹੈ, ਕਿਉਂਕਿ ਕੰਮ ਤਾਂ ਡਿਵੈਲਪਮੈਂਟ ਦੇ ਮੈਂ ਹੀ ਕਰਵਾ ਕੇ ਦਿੱਤੇ, ਪਰ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਵਿਚਰ ਕੇ ਜੋ ਇਹਨਾਂ ਨੇ ਸੇਵਾ ਕੀਤੀ, ਅੱਜ ਪਾਰਟੀ ਨੇ ਵੀ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਔਰ ਲੋਕਾਂ ਨੇ ਮਨ ਬਣਾਇਆ ਕਿ ਅਸੀਂ ਇੱਕ ਇੱਕ ਜਿਹੜੀ ਵੋਟ ਆ ਸਾਡੀ, ਉਹ ਆਮ ਆਦਮੀ ਪਾਰਟੀ ਦੇ ਜੋ ਚੋਣ ਨਿਸ਼ਾਨ ਝਾੜੂ ਉੱਤੇ ਵੋਟ ਪਾਣੀ ਹੈ। ਔਰ ਮੈਨੂੰ ਆਸ ਹੈ ਕਿ 93 ਨੰਬਰ ਵਾਰਡ 'ਚ ਬਹੁਤ ਹੀ ਵੱਡੇ ਮਾਰਜਨ ਨਾਲ ਜਿੱਤ ਕੇ ਦਸ਼ਮੇਸ਼ ਜੀ।
ਮੀਡੀਆ ਰਿਪੋਰਟ ਦੀ ਮੰਨੀਏ ਤਾਂ ਐਤਕੀ ਪਾਰਟੀਆਂ ਦਾ ਵੀ ਸਫਾਇਆ ਲੱਗਦਾ ਪਿਆ, ਝਾੜੂ ਫੇਰਿਆ ਲੱਗਦਾ ਬਾਕੀ ਪਾਰਟੀਆਂ ਉੱਤੇ ਵੀ, ਕੀ
ਦੇਖੋ ਜੀ, ਡਿਵੈਲਪਮੈਂਟ ਨੂੰ ਲੋਕ ਵੋਟ ਪਾਣਗੇ, ਲੋਕਾਂ ਨੇ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ। ਪਿਛਲੀਆਂ ਰਵਾਇਤੀ ਪਾਰਟੀਆਂ ਵਾਅਦੇ ਕਰਦੀਆਂ ਰਹੀਆਂ, ਲੋਕੀ ਤਦੇ ਤਾਂ ਲੋਕਾਂ ਨੇ ਬਦਲਾਅ ਕੀਤਾ ਸੀ, ਇਸੇ ਕਾਰਨ ਬਦਲਾਅ ਹੋਇਆ ਸੀ। ਇਹ ਬਦਲਾਅ ਤੋਂ ਬਾਅਦ ਲੋਕਾਂ ਨੂੰ 2.5 ਸਾਲ ਦਾ ਪਤਾ ਕਿ ਕਿੰਨੀ ਕੁ ਡਿਵੈਲਪਮੈਂਟ ਹੋ ਗਈ ਹੈ, ਲੋਕਾਂ ਦੇ ਸਾਹਮਣੇ ਹੈ। ਲੋਕ ਅੱਗੇ ਪਬਲਿਕ ਜਾਣ ਤੋਂ ਡਰਦੇ ਸੀ, ਮੈਂ ਪਬਲਿਕ ਦੇ ਵਿੱਚ ਤੁਰਿਆ ਫਿਰਦਾ। ਇਸ ਕਰਕੇ ਲੋਕਾਂ ਦਾ ਜੋ ਮਨ ਹੈ, ਉਹ ਆਮ ਆਦਮੀ ਪਾਰਟੀ ਦਾ।
ਬਿੱਟੂ ਦਾ ਕਹਿਣਾ, ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਅਸੀਂ ਮੇਅਰ ਆਪਣਾ ਬਣਾਵਾਂਗੇ ਲੁਧਿਆਣੇ ਦੇ ਵਿੱਚ।
ਬਿੱਟੂ ਜੀ ਨੂੰ ਪਹਿਲਾਂ ਆਪ ਤਾਂ ਜਿੱਤ ਲਓ, ਆਪ ਤਾਂ ਜਿੱਤਿਆ ਨਹੀਂ ਜਾਂਦਾ, ਬਾਕੀ ਹੁਣ ਕੀ ਕਰੋਗੇ, ਆਪ ਤਾਂ ਨਿਕਲ ਜਾਓ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਨਮਸਕਾਰ। ਹਾਂਜੀ।
ਆਮ ਜਨਤਾ ਨੂੰ ਕੀ ਅਪੀਲ?
ਆਮ ਜਨਤਾ ਨੂੰ ਅਪੀਲ ਇਹੀ ਹੈ ਕਿ ਡਿਵੈਲਪਮੈਂਟ ਨੂੰ ਵੋਟ ਪਾਓ। ਲੋਕੀ ਡਿਵੈਲਪਮੈਂਟ ਚਾਹੁੰਦੇ ਨੇ, ਡਿਵੈਲਪਮੈਂਟ ਨੂੰ ਵੋਟ ਪੈਣੀ ਚਾਹੀਦੀ ਹੈ। ਜਿਹੜਾ ਨੁਮਾਇੰਦਾ ਲੋਕਾਂ ਦੇ ਕੰਮ ਕਰ ਰਿਹਾ, ਉਹਨੂੰ ਵੋਟ ਪੈਣੀ ਚਾਹੀਦੀ ਹੈ, ਕੰਮ ਨੂੰ ਵੋਟ ਪੈਣੀ ਚਾਹੀਦੀ।
ਕੀ ਕਹਿਣਾ ਚਾਹੋਗੇ ਜਿਹੜੇ ਐਤਕੀ ਚੋਣ ਲੜਦੇ ਪਏ, ਲੋਕਾਂ ਦਾ ਉਤਸ਼ਾਹ ਕਿਸ ਤਰੀਕੇ ਦਾ ਮਿਲਦਾ ਪਿਆ ਯਾਰ?
ਜੀ, ਬਹੁਤ ਵਧੀਆ ਮਿਲਦਾ ਪਿਆ, ਬਹੁਤ ਹੀ ਜ਼ਿਆਦਾ ਪਿਆਰ ਮਿਲਦਾ ਪਿਆ ਸਾਨੂੰ, ਹੁੰਗਾਰਾ ਬਹੁਤ ਵਧੀਆ ਮਿਲਦਾ ਪਿਆ। ਸਾਰੇ ਇਹੀ ਕਹਿ ਰਹੇ ਨੇ, ਅਸੀਂ ਤੁਹਾਨੂੰ ਵੋਟ ਪਾਵਾਂਗੇ, ਜ਼ਰੂਰ ਪਾਵਾਂਗੇ, ਆਪਣੀ ਕੀਮਤੀ ਵੋਟ ਡਿਵੈਲਪਮੈਂਟ ਦੇ ਆਧਾਰ ਤੇ ਵੋਟ ਪਾਵਾਂਗੇ ਤੁਹਾਨੂੰ ਜ਼ਰੂਰ।
ਕਾਫੀ ਟਾਈਮ ਤੋਂ ਜੁੜੇ ਹੋਏ ਹੋ ਆਮ ਆਦਮੀ ਪਾਰਟੀ ਨਾਲ, ਪਹਿਲਾਂ ਵੈਸੇ ਵੀ ਮਤਲਬ ਕਰਦੇ ਰਹੇ ਹੋ, ਸੇਵਾ ਕਰਦੇ ਰਹੇ ਹੋ, ਲੋਕਾਂ ਦੇ ਕੰਮ ਵੀ ਕਰਾਏ ਨੇ, ਹੁਣ ਕਿਸ ਤਰੀਕੇ ਦਾ ਰਿਸਪੌਂਸ ਮਿਲਦਾ ਪਿਆ ਜਾਂ ਜਿਹੜੇ ਕੰਮ ਬਾਕੀ ਹੋਏ, ਬਚੇ ਹੋਏ ਕੰਮ ਨੇ, ਉਹਦੇ ਬਾਰੇ ਲੋਕੀ ਕੀ ਕਹਿ ਰਹੇ ਨੇ?
ਦੇਖੋ ਜੀ, ਚੌਧਰੀ ਮਦਨ ਲਾਲ ਬੱਗਾ ਜੀ ਨੇ ਫਿਲਹਾਲ ਤਾਂ ਸਾਰੀ ਡਿਵੈਲਪਮੈਂਟ ਹੋ ਚੁੱਕੀ ਆ, ਕੋਈ ਕੰਮ ਇਹੋ ਜਿਹਾ ਛੱਡਿਆ ਹੀ ਨਹੀਂ ਹੈਗਾ, ਕੋਈ ਮੁਹੱਲਾ ਨਹੀਂ ਛੱਡਿਆ, ਕੋਈ ਗਲੀ ਨਹੀਂ ਛੱਡੀ ਹੈਗੀ। ਫੇਰ ਵੀ ਜੋ ਵੀ ਰਹਿ ਚੁੱਕਿਆ ਵਾ, ਅਸੀਂ ਸਵੇਰੇ ਸ਼ਾਮ ਲੋਕਾਂ ਦੀ ਸੇਵਾ 'ਚ ਹਾਜ਼ਰ ਆ। ਠੀਕ ਹੈ ਜੀ, ਅਸੀਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਜਿੱਦਾਂ ਕੰਮ ਪਹਿਲਾਂ ਹੋ ਰਹੇ ਨੇ, ਉੱਦਾਂ ਹੀ ਕਰਾਂਗੇ।
ਕੋਈ ਕੰਮ ਐਸਾ ਜਿਹੜਾ ਲੋਕ ਖਾਸ ਕਹਿੰਦੇ ਹੁਣ ਵੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਮੇਨ, ਕੋਈ ਐਸੀ ਖਾਸ ਜਿਹੜੀਆਂ ਲੋਕਾਂ ਨੇ ਡਿਮਾਂਡ ਸੁਣ ਰੱਖੀਆਂ ਹੁਣ ਵੀ ਇਹ ਕੰਮ ਸਾਡੇ ਰਹਿੰਦੇ ਨੇ ਬਾਕੀ ਜੀ?
ਜੀ, ਕੋਈ ਡਿਮਾਂਡ ਨਹੀਂ ਹੈਗੀ ਫਿਲਹਾਲ ਤਾਂ, ਅੱਜ ਦੀ ਘੜੀ ਤਾਂ ਕੋਈ ਨਹੀਂ ਹੈਗੀ।
ਕੰਮ ਆਊਗਾ,
ਜਿਹੜਾ ਕੰਮ ਆਊਗਾ, ਜਿਹੜਾ ਲੋਕੀ ਡਿਮਾਂਡ ਕਰਨਗੇ, ਆਪਾਂ ਉਹਨਾਂ ਦਾ ਹੁਕਮ ਸਿਰ ਮੱਥੇ ਤੇ ਪਹਿਲ ਦੇ ਆਧਾਰ ਤੇ ਕਰਾਂਗੇ।
ਅਤੇ ਪਹਿਲਾਂ ਵੀ ਲੋਕਾਂ ਦੇ ਵਿੱਚ ਵਿਚਰੇ ਔਰ ਕਾਫੀ ਦੇਖਿਆ ਜਾਂਦਾ ਵੀ ਗਲੀ ਮੁਹੱਲੇ ਦੇ ਵਿੱਚ ਜਿਵੇਂ ਸੜਕਾਂ ਬਣਵਾਉਣੀਆਂ ਜਾਂ ਸੀਵਰ ਪਾਉਣੇ, ਇਹਨਾਂ ਵਿੱਚ ਲੱਗੇ ਰਹੇ ਹੋ, ਬਤੌਰ ਇੱਕ ਉਮੀਦਵਾਰ ਵੀ ਲੱਗੇ ਰਹੇ ਹੋ ਜਾਂ ਆਪਣਾ ਕਹਿ ਲਈਏ ਇੱਕ ਸੇਵਾਦਾਰ ਵਜੋਂ ਲੱਗੇ ਰਹੇ ਹੋ, ਹੁਣ ਕਿਸ ਤਰੀਕੇ ਦਾ ਰਿਸਪੌਂਸ ਲੋਕਾਂ ਦਾ ਮਿਲਦਾ ਪਿਆ ਵਾ?
ਦੇਖੋ ਜੀ, ਇਹ ਜਿਹੜਾ ਨਾਰਥ ਪੈਂਦਾ ਕੰਸਟੀਚੁਐਂਸੀ, ਇਹਦੇ ਵਿੱਚ ਵਾਰਡ ਨੰਬਰ 93 ਬਹੁਤ ਪਿਛੜਿਆ ਹੋਇਆ ਸੀ। ਇੱਥੇ ਡਿਵੈਲਪਮੈਂਟ ਹੋਈ ਨਹੀਂ ਸੀ 25-30 ਸਾਲ ਤੋਂ, ਠੀਕ ਹੈ। ਜਦੋਂ ਦੀ ਸਾਡੀ 2.5 ਸਾਲ ਦੀ ਸਰਕਾਰ ਆਈ ਹੈ, ਚੌਧਰੀ ਮਦਨ ਲਾਲ ਬੱਗਾ ਜੀ ਵਿਧਾਇਕ ਚੁਣੇ ਗਏ ਨੇ, ਉਹਨਾਂ ਨੇ ਜਿਹੜੇ ਜਿਵੇਂ ਕੁੰਜ ਵਿਹਾਰ ਹੋ ਗਿਆ, ਫੈਂਟਾ ਕਲੋਨੀ, ਤਰਸੇਮ ਕਲੋਨੀ, ਠੀਕ ਹੈ, ਹਰੀ ਸਿੰਘ ਨਗਰ, ਟੰਡਨ ਨਗਰ, ਪ੍ਰੇਮ ਵਿਹਾਰ, ਉਧਰੋਂ ਜੂਹੀ, ਕੇਸਰੀ ਇਨਕਲੇਵ, ਇਹ ਜਿਹੜੇ ਇਹ ਮਹੱਲੇ ਆਉਂਦੇ, ਇੱਥੇ ਬਿਲਕੁਲ ਪਿਛੜਿਆ ਹੋਇਆ ਸੀ। ਨਾ ਤਾਂ ਇੱਥੇ ਚੱਜ ਨਾਲ ਵਾਟਰ ਸਪਲਾਈ ਦੀ ਲਾਈਨ ਸੀ, ਨਾ ਸੀਵਰ ਸੀ। ਤੇ ਅਸੀਂ ਇੱਥੇ ਪੂਰੀ ਡਿਵੈਲਪਮੈਂਟ ਕਰਾਈ ਹੈ ਬੱਗਾ ਜੀ ਨੇ, ਚੌਧਰੀ ਮਦਨ ਲਾਲ ਜੀ ਨੇ। ਤੇ ਜੋ ਡਿਮਾਂਡ ਯਾਨੀ ਕਿ ਲੋਕਾਂ ਦੀਆਂ ਹੋਣਗੀਆਂ, ਫਿਲਹਾਲ ਤਾਂ ਹਜੇ ਇਸ ਏਰੀਏ 'ਚ ਇੰਨੀ ਕੁ ਡਿਵੈਲਪਮੈਂਟ ਹੋ ਗਈ ਹੈ, ਕੋਈ ਕੰਮ ਛੱਡਿਆ ਹੀ ਨਹੀਂ। ਠੀਕ ਹੈ, ਜੋ ਕਿਸੇ ਦੀ ਸੰਗਤ 'ਚੋਂ ਆਊਗਾ ਫੈਸਲਾ ਤਾਂ ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਗਰਾਊਂਡ ਜ਼ੀਰੋ ਤੋਂ ਅਗਰ ਆਪਾਂ ਮੀਡੀਆ ਰਿਪੋਰਟ ਲਈਏ, ਤੁਹਾਡੇ ਵਾਰਡ 93 ਵਾਰਡ 'ਚ ਕਹਿੰਦੇ 40 ਤਾਂ ਹੀ ਰਹਿ ਗਈ ਹੈ, ਝਾੜੂ ਜਿੱਤਿਆ ਪਿਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਪਿਆਰ ਹੈ ਸੰਗਤ ਦਾ, ਠੀਕ ਹੈ, ਕੰਮ ਕਰਨਾ ਸਾਡਾ ਫਰਜ਼ ਹੈ ਜੀ। ਠੀਕ ਹੈ, ਕਹਿੰਦੇ ਬਾਕੀ ਪਰਮਾਤਮਾ ਤੇ ਛੱਡਿਆ ਹੋਇਆ, ਆਪਾਂ ਆਪਣੀ ਮਿਹਨਤ ਨੂੰ ਕੋਈ ਕਸਰ ਨਹੀਂ ਛੱਡੀ ਜੀ। 10 ਸਾਲ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਹਾਂ, ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਅਸੀਂ ਆਸ ਕਰਦੇ ਹਾਂ, ਸੰਗਤ ਦਾ ਇੰਨਾ ਪਿਆਰ ਹੈ ਕਿ ਜਿੱਤ ਕੇ ਆਵਾਂਗੇ 21 ਤਰੀਕ ਨੂੰ।
ਅਗਰ ਤੁਸੀਂ ਵਾਰਡ ਦੇ ਨੁਮਾਇੰਦੇ ਚੁਣੇ ਜਾਂਦੇ ਹੋ, ਹਾਊਸ 'ਚ ਜਾਓਗੇ, ਵਾਰਡ ਦੇ ਵਿੱਚ ਰਹੋਗੇ ਜਾਂ ਜਿਹੜੇ ਪਹਿਲਾਂ ਕੌਂਸਲਰ ਹੁੰਦੇ ਸੀ ਉਹ ਨਜ਼ਰ ਨਹੀਂ ਆਉਂਦੇ ਸੀ ਲੋਕਾਂ ਨੂੰ?
ਦੇਖੋ ਜੀ, ਅਸੀਂ ਤਾਂ ਲੋਕਾਂ ਦੇ ਘਰੇ ਜਾ ਕੇ ਕੰਮ ਕਰਕੇ ਆਉਂਦੇ ਹਾਂ। ਅਸੀਂ ਇਹ ਨਹੀਂ ਕਿ ਦਫ਼ਤਰ 'ਚ ਕੋਈ ਹੈ ਹੀ ਨਹੀਂ। ਅਸੀਂ ਜਦੋਂ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ, ਚਾਹੇ ਮੈਂ ਜਾਵਾਂ, ਚਾਹੇ ਮੇਰੇ ਦਫ਼ਤਰ ਕੋਈ ਬੈਠਾ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਭੇਜੀਦਾ ਕਿ ਜੇ ਕੋਈ ਕੰਮ ਹੈ ਕਿ ਬਾਅਦ 'ਚ ਫੋਨ ਕਰਕੇ ਹੀ ਪੁੱਛੀਦਾ ਜੀ ਕਿ ਤੁਹਾਡਾ ਕੰਮ ਹੋ ਗਿਆ, ਜੇ ਨਹੀਂ ਹੋਇਆ ਤਾਂ ਸਾਨੂੰ ਦੱਸੋ। ਅਫਸਰਾਂ ਨੂੰ ਸਾਰਿਆਂ ਨੂੰ ਬਹੁਤ ਸਹਿਯੋਗ ਮਿਲ ਰਿਹਾ, ਸਾਰੇ ਅਫਸਰਾਂ ਦਾ, ਭੱਜ ਕੇ ਕੰਮ ਕਰਾਉਂਦੇ ਨੇ ਜਿੰਨੇ ਸਰਕਾਰੀ ਅਫਸਰ।
ਤੁਹਾਡਾ ਕਹਿਣ ਦਾ ਮਤਲਬ ਹੈ ਜ਼ਮੀਨ ਨਾਲ ਜੁੜੇ ਰਹੋਗੇ,
ਮੈਂ ਕਿਹਾ ਜੀ ਜੁੜੇ ਹੋਏ ਆ ਕਿ 10 ਸਾਲ ਤੋਂ ਜੁੜੇ ਹੋਏ ਆ, ਜੁੜੇ ਰਵਾਂਗੇ।
ਜਿੱਤਣ ਤੋਂ ਬਾਅਦ ਵੀ ਜੁੜੇ ਰਹੋਗੇ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਮੇਅਰ ਬਣਾਵਾਂਗੇ ਜੀ।
ਮੇਅਰ ਬਣਾਉਂਗੇ ਜੀ ਐਤਕੀ ਆਪਣਾ?
95 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ। ਇਹ ਸੰਗਤ ਦਾ ਇੰਨਾ ਪਿਆਰ ਆ ਕਿ 95 ਦੀਆਂ 95 ਸੀਟਾਂ ਆਮ ਆਦਮੀ ਪਾਰਟੀ ਝੋਲੀ 'ਚ ਪੈਣਗੀਆਂ।
ਬਹੁਮਤ ਦੇ ਨਾਲ ਬਣੇਗਾ।
ਬਿਲਕੁਲ ਜੀ, ਬਹੁਮਤ ਨਾਲ ਬਣੇਗੀ ਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਵੀ ਜੀ ਇਲਾਕੇ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਦੀ ਸੀਟ ਮਿਲੀ ਹੋਈ ਆ, ਸਾਰੀ ਪਾਰਟੀਆਂ ਲੱਗੀਆਂ ਹੋਈਆਂ ਨੇ, ਫਿਰ ਤਾਂ ਕਿਹਨੂੰ ਪਸੰਦ ਕਰਦੇ ਹੋ ਤੁਸੀਂ?
ਸਰ, ਆਮ ਆਦਮੀ ਪਾਰਟੀ ਬੈਸਟ ਹੈ। ਤੁਸੀਂ ਜਿਸ ਪਾਰਕ 'ਚ ਬੈਠੇ ਹੋ, ਇਸ ਟਾਈਮ ਖੜੇ ਹੋ, ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਐਕਸਰਸਾਈਜ਼ ਵਾਸਤੇ ਲੱਗੇ ਹੋਏ ਹੈ, ਇੱਧਰ ਟਾਈਲਾਂ ਲੱਗੀਆਂ, ਉੱਪਰ ਦੇਖੋ ਲਾਈਟਾਂ ਲੱਗੀਆਂ। ਅੱਜ ਤੋਂ 20 ਸਾਲ ਤੋਂ ਪਹਿਲਾਂ ਤੁਸੀਂ ਦੇਖੇ ਹੋਣੇ ਇਹ ਪਾਰਕ ਦਾ ਕੀ ਹਾਲ ਸੀਗਾ। ਕੋਈ ਪਾਰਕ ਨਹੀਂ ਸੀ, ਕੋਈ ਡਿਵੈਲਪਮੈਂਟ ਸੀ, ਪ੍ਰੋਪਰ ਲਾਈਟਸ ਹੈ, ਪ੍ਰੋਪਰ ਦਰਖਤ ਲੱਗੇ ਹੋਏ ਜੀ, ਟਾਈਲਾਂ ਲੱਗੀਆਂ ਹੋਈਆਂ। ਇਸ ਕਰਕੇ ਇਹ ਦੇਖੋ ਮੁਹੱਲਾ ਕਲੀਨਿਕ ਨਾਲ ਹੀ ਹੈ ਜੀ, ਆਮ ਆਦਮੀ ਪਾਰਟੀ ਦੀ ਦੇਣ ਹੈ ਜੀ। ਇਸ ਕਰਕੇ ਆਪਾਂ ਸਾਰੇ ਦਸ਼ਮੇਸ਼ ਭਾਈ ਦੇ ਨਾਲ ਹੈ, ਕਿਉਂਕਿ ਉਹ ਆਪ ਇੱਥੇ ਸਵੇਰੇ ਸ਼ਾਮ ਸੈਰ ਕਰਦੇ, ਦੇਖਦੇ ਆ ਕੋਈ ਗੰਦਗੀ, ਪਰੇਸ਼ਾਨੀ, ਕਿਸ ਤਰ੍ਹਾਂ ਦੀ ਦਿੱਕਤ ਹੁੰਦੀ ਹੈ, ਉਹ ਆਪ ਇੱਥੇ ਆ ਕੇ ਆਪ ਕਲੀਅਰ ਕਰਵਾਉਂਦੇ ਸਾਰੀ ਚੀਜ਼ਾਂ। ਹਾਂਜੀ ਸਰ।
ਤੁਹਾਡੇ ਕਹਿਣ ਦਾ ਮਤਲਬ ਹੈ ਜੋ ਵਿਕਾਸ ਆਮ ਆਦਮੀ ਪਾਰਟੀ ਕਰਾ ਸਕਦੀ ਹੈ, ਕੋਈ ਨਹੀਂ ਕਰਾ ਸਕਦਾ।
ਸਰ, ਤੁਸੀਂ ਦੇਖੋ ਨਾ, 2.5 ਸਾਲ ਔਰ 20 ਸਾਲ ਕੰਪੈਰੀਜ਼ਨ ਕਰ ਲਓ, ਤੁਹਾਨੂੰ ਆਪ ਪਤਾ ਲੱਗ ਜਾਊਗਾ, ਤਾਂ ਸਵਾਲ ਹੀ ਨਹੀਂ ਕੋਈ ਪੁੱਛਣ ਵਾਲਾ ਜੀ।
ਇਹ ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਹੋ ਜਾਂ ਇਲਾਕਾ ਨਿਵਾਸੀ ਹੋਣ ਕਰਕੇ ਕਹਿ ਰਹੇ ਹੋ?
ਸਰ, ਮੈਂ ਇਲਾਕਾ ਨਿਵਾਸੀ, ਮੇਰਾ ਇਲਾਕਾ ਹੈ ਜੀ ਇਹ, ਵਾਰਡ ਨੰਬਰ 93, ਮੇਰਾ ਘਰ ਸਾਹਮਣੇ ਹੈ ਜੀ।
ਠੀਕ ਹੈ,
ਔਰ ਮੈਂ ਡੇਲੀ ਇੱਥੇ ਸ਼ਾਮ ਨੂੰ ਆਉਂਦਾ ਜੀ, ਆਪਣੀ ਸੈਰ ਕਰਦਾ, ਸਾਰਾ ਕੁਝ ਸਾਫ ਸੁਥਰਾ, ਇਸ ਕਰਕੇ ਮਜ਼ਾ ਆਉਂਦਾ ਜੀ ਦੇਖ ਕੇ।
ਠੀਕ ਹੈ।
Thank you.